ਬਾਹਮਣ ਮਾਰਨਾ, ਬਾਹਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ ਈਟੀਓ ਸਾਹਿਬ, ਕਿੱਥੇ ਸੁੱਤੇ ਸੀ ਤੁਸੀਂ? ਤੁਹਾਡੇ ਪਿੰਡ 'ਚ ਜਿੱਥੇ ਤੁਹਾਡੀ ਰਿਹਾਇਸ਼ ਹੈ, ਜਿੱਥੋਂ ਦੇ ਤੁਸੀਂ ਵਜ਼ੀਰ ਹੋ, ਤੁਹਾਡੇ ਇੱਥੇ ਆ ਕੇ ਇੱਕ ਚੁਣੇ ਨੁਮਾਇੰਦੇ ਨੂੰ ਕਿਹਾ ਜਾ ਰਿਹਾ ਕਿ ਮਾਰਨਾ। Bhagwant Mann, where are you sleeping? ਇਸ ਹਲਕੇ ਨਾਲ ਸੰਬੰਧਿਤ ਈਟੀਓ ਸਾਹਿਬ ਮੰਤਰੀ ਨੇ ਕਿੱਥੇ ਸੁੱਤੇ ਪਏ ਆ? Where is he sleeping? ਤੁਹਾਡੀ ਨਹੀਂ ਬਣਦੀ, ਠੀਕ ਹੈ, ਤੁਹਾਡਾ ਵਿਚਾਰਧਾਰਕ ਮਤਭੇਦ ਹੈ। ਹਰਜਿੰਦਰ ਸਿੰਘ ਨਾਲ ਕੋਈ ਪੈਲੀ ਵੱਟੇ ਦਾ ਤਾਂ ਨਹੀਂ ਰੌਲਾ ਸੀ। ਤੁਸੀਂ ਜਵਾਬਦੇਹੀ ਹੋ ਕਿ ਨਹੀਂ? ਕਿਉਂਕਿ ਥਾਣੇਦਾਰ ਤੁਸੀਂ ਲਵਾ ਰਹੇ ਹੋ, ਡੀਐਸਪੀ ਤੁਸੀਂ ਲਵਾ ਰਹੇ ਹੋ। ਤੁਸੀਂ ਇਹ ਦੱਸੋ, ਤੁਹਾਡੇ ਕਾਉਂਸਲਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਖਤਰਾ ਹੋਵੇ ਔਰ ਉਹ ਦੁਹਾਈਆਂ ਪਾ ਰਿਹਾ ਹੋਵੇ ਕਿ ਮੇਰਾ ਕਤਲ ਕਰ ਦੇਣਾ ਕਿਸੇ ਨੇ, ਤੁਸੀਂ ਕੀਤਾ ਕੁਛ ਨਹੀਂ, ਅੱਜ ਉਹਦਾ ਕਤਲ ਹੋ ਗਿਆ। ਕਿਸ ਮੂੰਹ ਨਾਲ ਦੁੱਖ ਸਾਂਝਾ ਕਰਨ ਆਉਂਗੇ ਪਰਿਵਾਰ 'ਚ? ਝੂਠ ਦੇ ਆਂਸੂ ਸਿੱਟੋਗੇ ਇੱਥੇ ਆ ਕੇ? ਝੂਠ ਦੇ ਹੰਝੂ ਇੱਥੇ ਵਹਾਓਗੇ ਆ ਕੇ? ਕੀ ਉਹਨਾਂ ਬੱਚਿਆਂ ਦਾ ਬਾਪ ਮੁੜ ਆਊਗਾ? ਕੀ ਇਹ ਕਲੀਅਰ ਕੱਟ ਪ੍ਰਸ਼ਾਸਨ ਦਾ, ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਮਰਡਰ ਹੋਇਆ। ਔਰ ਮੈਂ ਸਪਸ਼ਟ ਕਹਿਣਾ, ਇਸ ਮਰਡਰ ਲਈ ਪਰਚਾ ਦਰਜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ, ਹੋਮ ਮਿਨਿਸਟਰ ਤੇ, ਕਿਉਂਕਿ ਇਹ ਮੈਂ ਤਾਂ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਸਭ ਤੋਂ ਵੱਧ ਵੋਟਾਂ ਨਾਲ, ਸਭ ਤੋਂ ਵੱਧ, ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਸਭ ਤੋਂ ਵੱਧ ਵੋਟਾਂ ਨਾਲ ਲੋਕਾਂ ਨੇ ਇਹਨੂੰ ਜਿਤਾਇਆ ਸੀ, ਕਾਉਂਸਲਰ ਬਣਾਇਆ ਸੀ। ਔਰ ਦੂਜੀ ਵਾਰੀ ਦਾ ਕਾਉਂਸਲਰ, ਜੇ ਉਹਦੀ ਜਾਨ ਸੁਰੱਖਿਅਤ ਨਹੀਂ, ਉਹਦੀ ਹਿਫਾਜ਼ਤ ਯਕੀਨੀ ਨਹੀਂ ਬਣਾ ਸਕਦੇ, ਤੇ ਤੁਸੀਂ ਆਮ ਲੋਕਾਂ ਦੇ, ਸਧਾਰਨ ਲੋਕਾਂ ਨੂੰ ਕੀ ਲਾਅ ਐਂਡ ਆਰਡਰ, ਕੀ ਸਿਕਿਉਰਿਟੀ ਦਵੋਗੇ ਜੀ? ਦੂਜੀ ਗੱਲ ਤੁਹਾਨੂੰ ਮੈਂ ਇਸ ਪਰਿਵਾਰ ਦਾ, ਇਹ ਨਾਮੀ ਪਰਿਵਾਰ ਹੈ ਔਰ ਇਸ ਪਰਿਵਾਰ ਦਾ ਪਿਛੋਕੜ ਇਸ ਗੱਲ ਤੋਂ ਸਮਝੋ ਕਿ ਦਾਦਾ ਜੀ, ਫੋਟੋ ਖੋਲੀ, ਦਾਦਾ ਜੀ ਇਹਨਾਂ ਦੇ ਚਾਰ ਵਾਰੀ ਦੇ ਕਾਉਂਸਲਰ ਨੇ। ਆ ਸਾਜੀਤ ਸਿੰਘ ਹੋਰੀ ਚਾਰ ਵਾਰੀ ਆਪ ਕਾਉਂਸਲਰ ਰਹੇ ਆ, ਦੋ ਵਾਰੀ ਰਜਿੰਦਰ ਸਿੰਘ ਬਾਹਮਣ ਰਹਿ ਚੁੱਕਿਆ, ਹੁਣ ਸੀਗਾ ਚੱਲ ਰਿਹਾ ਸੀ ਦੂਜੀ ਵਾਰੀ। ਔਰ ਜਿਹਨੇ ਇੱਕ ਵਾਰੀ ਨਹੀਂ ਜੀ, ਅਨੇਕਾਂ ਵਾਰੀ ਐਸਐਚਓ ਤੋਂ ਲੈ ਕੇ ਸਬ ਇੰਸਪੈਕਟਰ ਤੋਂ ਲੈ ਕੇ ਏਐਸਆਈ ਤੋਂ ਲੈ ਕੇ ਐਸਐਸਪੀ ਤੱਕ ਆਪ ਦੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਸਧਾਰਨ ਬੰਦਾ ਉਹ ਤਾਂ ਵੱਧ ਤੋਂ ਵੱਧ ਇੱਥੇ ਤੱਕ ਹੀ ਪਹੁੰਚ ਕਰ ਸਕਦਾ ਨਾ, ਭਗਵੰਤ ਮਾਨ ਨੇ ਤਾਂ ਉਹਨੂੰ ਲੱਭਣਾ ਨਹੀਂ। ਮਗਰ ਜਿਹੜੀ ਪੁਲਿਸ ਕੱਲ੍ਹ ਦੀ ਮੈਂ ਵੇਖ ਰਿਹਾ ਸੀ, ਕਹਿ ਰਿਹਾ ਕਿ ਸਾਨੂੰ ਤਾਂ ਕਦੇ ਪਰਿਵਾਰ ਨੇ ਕਿਹਾ ਹੀ ਨਹੀਂ, ਮਾਤਾ ਦਾ ਝੂਠਾ ਬਣਾਤਾ ਕੱਲ੍ਹ, ਕਹਿਤਾ ਮਾਤਾ ਨੇ ਕਹਿਤਾ ਕਿ ਸਿਕਿਉਰਿਟੀ ਨਹੀਂ ਮਿਲੀ। ਇੱਕ ਪਾਸੇ ਜਿਹਦਾ ਪੁੱਤ ਚਲੇ ਗਿਆ ਹੋਵੇ, ਤੁਸੀਂ ਉਹਦੇ ਨਾਲ ਅਫਸੋਸ ਤਾਂ ਕਰ ਨਹੀਂ ਰਹੇ, ਦੁੱਖ ਸਾਂਝਾ ਕਰ ਨਹੀਂ ਰਹੇ, ਮਾਤਾ ਨੂੰ ਝੂਠਾ ਠਹਿਰਾਉਣਾ ਸ਼ੁਰੂ ਕਰਤਾ। ਉਹ ਮਾਂ ਕਮਲੀ ਨਹੀਂ ਆ, ਮਾਂ ਕਮਲੀ ਕਰਤੀ ਆ ਤੁਹਾਡੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ। ਮਹਾ ਸਾਹਮਣੇ ਜਿਹਦੇ, ਔਰ ਤੁਸੀਂ ਵੇਖੋ ਕੱਲ ਦਾ ਸਾਰਾ ਵਾਕਿਆ ਆ ਨਾਲ ਸੀ, ਘਰ ਦੇ ਨਾਲ ਸਨ। ਇਹ ਉਹਦਾ ਬ੍ਰਦਰ ਇਨ ਲਾਅ ਹੈ ਮਨਪ੍ਰੀਤ ਸਿੰਘ, ਜਿਹੜਾ ਬਾਹਰੋਂ ਆਇਆ ਸੀ, ਜਿਹਦਾ ਫੰਕਸ਼ਨ ਸੀ। ਤੁਸੀਂ ਲਾਅ ਐਂਡ ਆਰਡਰ the collapse ਵੇਖੋ ਕਿਸ ਤਰੀਕੇ ਦਾ। 2 ਮਿੰਟ ਮੈਨੂੰ ਦੇ ਦਿਓ, ਪੰਜ ਛੇ ਗੱਲਾਂ ਮੈਂ ਦੱਸਣੀਆਂ, ਤੁਹਾਨੂੰ ਆਪ ਹੀ ਸਮਝ ਆਊਗਾ ਕਿ ਇਹ ਪ੍ਰੀ ਪਲੈਨਡ ਮਰਡਰ ਹੈ। ਔਰ ਪਿਛਲੇ 4-5 ਮਹੀਨਿਆਂ ਤੋਂ ਇਹਨੇ ਦੁਹਾਈਆਂ ਪਾਤੀਆਂ ਥੱਲਿਓਂ ਲੈ ਕੇ ਉੱਤੇ ਤੱਕ, ਐਸਐਸਪੀ ਤੱਕ, ਡੀਆਈਜੀ ਤੱਕ, ਡੀਜੀਪੀ ਤੱਕ, ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸ ਹਲਕੇ ਨਾਲ ਸੰਬੰਧਿਤ ਈਟੀਓ ਸਾਹਿਬ ਮੰਤਰੀ ਨੇ ਕਿੱਥੇ ਸੁੱਤੇ ਪਏ ਆ? Where is he sleeping? ਤੁਹਾਡੀ ਨਹੀਂ ਬਣਦੀ, ਠੀਕ ਹੈ, ਤੁਹਾਡਾ ਵਿਚਾਰਧਾਰਕ ਮਤਭੇਦ ਹੈ, ਹਰਜਿੰਦਰ ਸਿੰਘ ਨਾਲ ਕੋਈ ਪੈਲੀ ਵੱਟੇ ਦਾ ਤਾਂ ਨਹੀਂ ਰੌਲਾ ਸੀ। ਮੈਂ ਅੱਜ ਉਸ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਵਾਬਦੇਹੀ ਹੋ ਕਿ ਨਹੀਂ, ਕਿਉਂਕਿ ਥਾਣੇਦਾਰ ਤੁਸੀਂ ਲਵਾ ਰਹੇ ਹੋ ਜੀ, ਡੀਐਸਪੀ ਤੁਸੀਂ ਲਵਾ ਰਹੇ ਹੋ। ਤੁਸੀਂ ਇਹ ਦੱਸੋ, ਤੁਹਾਡੇ ਕਾਉਂਸਲਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਖਤਰਾ ਹੋਵੇ ਔਰ ਉਹ ਦੁਹਾਈਆਂ ਪਾ ਰਿਹਾ ਹੋਵੇ ਕਿ ਮੇਰਾ ਕਤਲ ਕਰ ਦੇਣਾ ਕਿਸੇ ਨੇ, ਤੁਸੀਂ ਕੀਤਾ ਕੁਛ ਨਹੀਂ, ਅੱਜ ਉਹਦਾ ਕਤਲ ਹੋ ਗਿਆ। ਕਿਸ ਮੂੰਹ ਨਾਲ ਦੁੱਖ ਸਾਂਝਾ ਕਰਨ ਆਉਂਗੇ ਪਰਿਵਾਰ 'ਚ? ਝੂਠ ਦੇ ਆਂਸੂ ਸਿੱਟੋਗੇ ਇੱਥੇ ਆ ਕੇ? ਝੂਠ ਦੇ ਹੰਝੂ ਇੱਥੇ ਵਹਾਉਂਗੇ ਆ ਕੇ? ਕੀ ਉਹਨਾਂ ਬੱਚਿਆਂ ਦਾ ਬਾਪ ਮੁੜ ਆਊਗਾ? ਔਰ ਸਾਧ ਸੰਗਤ ਜੀ, ਮੈਂ ਦੋ ਤਿੰਨ ਗੱਲਾਂ ਤੁਹਾਡੇ ਅੱਗੇ ਰੱਖਣੀਆਂ ਨੇ ਔਰ ਵੀਡੀਓ ਵੀ ਰੱਖਣੀ ਹੈ, ਜਿਹਦੇ 'ਚ ਵੀਡੀਓ ਦੀ ਰਿਕਾਰਡਿੰਗ ਹੈ। ਇਹ 20 ਫਰਵਰੀ ਦੀ ਹੈ ਜੀ, ਕਿਹੜਾ ਦਿਓ, 19 ਫਰਵਰੀ ਦੀ। ਇਹਦੇ ਘਰ, ਇਹ ਉਹਦਾ ਚਾਚੇ ਦਾ ਮੁੰਡਾ ਜੀ, ਭਰਾ ਲੱਗਦਾ, ਇਹਦੇ ਘਰ ਅਟੈਕ ਕੀਤਾ। ਉਹ ਵੀਡੀਓ ਵੀ ਸਾਂਝੀ ਕਰ ਰਿਹਾ, ਵੀਡੀਓ ਖੋਲੀ ਮੇਰਾ ਵੀ 3 ਮਿੰਟ ਤੋਂ ਬਾਅਦ ਵਿਖਾਈ ਮੈਨੂੰ, ਜਿਹਦੇ ਚ ਕਹਿ ਕੇ ਜਾ ਰਹੇ ਆ ਦਾਤਰਾਂ ਨਾਲ ਹਮਲਾ, ਬੰਦੂਕਾਂ ਨਾਲ ਹਮਲਾ, ਗੋਲੀਆਂ ਮਾਰੀਆਂ, ਕਹਿ ਰਹੇ ਕਿ ਬਾਮਨ ਨੂੰ ਮਾਰਾਂਗੇ ਦੱਸ ਦੀ।
ਵੀਡੀਓ ਮੀ ਤੂੰ
ਤੇ ਬਾਮਨ ਵਿਚਾਰਾ ਜਾ ਕੇ ਉਹ ਗੱਲ ਕਿਹਨੂੰ ਦੱਸੂਗਾ? ਪੁਲਿਸ ਨੂੰ ਦੱਸੂਗਾ? ਉਹਨੇ ਜਾ ਕੇ ਦੱਸਤੀ, ਮਗਰ ਪੁਲਿਸ ਤੇ ਕੋਈ ਅਸਰ ਨਹੀਂ ਆ। ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਅਗਲੀ ਗੱਲ ਤੁਸੀਂ ਇਹ ਵੇਖੋ ਕਿ ਇਹੀ ਇਹਨੇ ਐਸਐਸਪੀ ਸਾਹਿਬ ਨੂੰ ਆ ਸੰਨੀ ਨਾਲ ਗੱਲ ਕਰਕੇ ਮੈਸੇਜ ਖੋਲ, ਇਹਨੇ ਮੈਸੇਜ ਪਾਇਆ ਕਿ ਮੇਰੀ
ਮੈਸੇਜ ਨਹੀਂ ਗਿਰੀਸ਼, ਆਡੀਓ ਰਿਕਾਰਡਿੰਗ ਆ ਮੰਨੀ ਭਾਈ ਜੀ।
ਉਹ ਵੀਡੀਓ ਮੈਂ ਤੈਨੂੰ ਕਿਹਾ ਸੀ ਮੰਗਾ ਲਓ। ਇੱਕ ਜਿਹੜਾ ਇਹਨੇ ਐਸਐਸਪੀ ਨੂੰ ਮੈਸੇਜ ਪਾਇਆ ਕਿ ਮੇਰੀ ਜਾਨ ਨੂੰ ਖਤਰਾ, ਮੈਂ ਉਹ ਮੈਸੇਜ ਪੜ੍ਹ ਹੀ ਦਿੰਦਾ ਤੁਹਾਨੂੰ ਸਾਰਾ। ਆ
ਆ ਜਾਓ, ਆ ਵੀਡੀਓ ਆ ਗਈ।
ਲਓ, ਆ ਲਓ ਜੀ,
ਥੋੜੀ ਜਿਹੀ ਬੈਕ ਕਰੋ।
ਥੋੜੀ ਬੈਕ ਕਰ, ਯਾਰ ਮੇਜਰ ਥੋੜੀ ਬੈਕ ਕਰ, ਥੋੜੀ ਬੈਕ।
ਆ ਇਹ ਵੀਡੀਓ ਬੜੀ ਲੰਮੀ ਆ, ਮੈਂ ਸਾਰੀ ਸ਼ੇਅਰ ਕਰੂੰਗਾ, ਸੁਣਿਓ।
ਬਾਹਮਣ ਮਾਰਨਾ, ਬਾਹਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ ਈਟੀਓ ਸਾਹਿਬ, ਕਿੱਥੇ ਸੁੱਤੇ ਸੀ ਤੁਸੀਂ? ਤੁਹਾਡੇ ਪਿੰਡ 'ਚ ਜਿੱਥੇ ਤੁਹਾਡੀ ਰਿਹਾਇਸ਼ ਹੈ, ਜਿੱਥੋਂ ਦੇ ਤੁਸੀਂ ਵਜ਼ੀਰ ਹੋ, ਤੁਹਾਡੇ ਇੱਥੇ ਆ ਕੇ ਇੱਕ ਚੁਣੇ ਨੁਮਾਇੰਦੇ ਨੂੰ ਕਿਹਾ ਜਾ ਰਿਹਾ ਕਿ ਮਾਰਨਾ Bhagwant Mann, where are you sleeping? ਬਾਅਦ 'ਚ ਤੁਸੀਂ ਆ ਕੇ ਜਿਵੇਂ ਉਹ ਮਜੀਠੇ ਦਾ 30 ਬੰਦੇ ਮਰ ਗਏ, ਬਾਅਦ 'ਚ ਆ ਕੇ 10-10 ਲੱਖ ਰੁਪਇਆ ਦੇ ਕੇ ਕੀ ਉਹਨਾਂ ਦਾ ਪਿਓ ਮੁੜਿਆ? ਕੀ ਕਿਸੇ ਦਾ ਪੁੱਤ ਮੁੜਿਆ? ਆਹ ਵੀਡੀਓ ਜੀ, ਅਗਲੀ ਵੀਡੀਓ ਔਰ ਅਗਲਾ ਝੂਠ। ਇਹ ਕਹਿੰਦੇ ਜੀ ਸਤਨਾਮ ਸਿੰਘ ਦੇ ਘਰ ਗੋਲੀਆਂ ਚੱਲੀਆਂ, ਹਰਜਿੰਦਰ ਸਿੰਘ ਦੇ ਘਰ ਗੋਲੀ ਨਹੀਂ ਚੱਲੀ। ਇਹ ਤਾਂ ਦੱਸ ਦਿਓ ਸਤਨਾਮ ਸਿੰਘ ਤੇ ਹਰਜਿੰਦਰ ਸਿੰਘ ਦਾ ਰਿਸ਼ਤਾ ਕੀ ਆ? ਔਰ ਇਹ ਵੀ ਦੱਸ ਦੇਵੇ ਪੁਲਿਸ ਕੀ ਹਰਜਿੰਦਰ ਸਿੰਘ ਤੇ ਸਤਨਾਮ ਸਿੰਘ ਆਪਸ 'ਚ ਘਰ ਜੁੜਦੇ ਆ ਕਿ ਨਹੀਂ ਜੁੜਦੇ? ਇੱਕੋ ਘਰ 'ਚ, ਮਤਲਬ ਕਿ ਇੱਕ ਬੂਹਾ ਇੱਧਰ ਹੈ, ਦੂਜੇ ਪਾਸੇ ਬੂਹਾ ਦੂਜੇ ਪਾਸੇ।
ਇੱਕ ਉਧਰ।
ਆ ਕੇ ਗੋਲੀਆਂ ਮਾਰ ਕੇ, ਗੋਲੀਆਂ ਤੇ ਨਿਸ਼ਾਨ ਮੈਂ ਬਾਹਰ ਵਿਖਾ ਕੇ ਆਇਆ। ਦੱਸੋ ਹੋਰ ਉਹ ਕੀ ਦੁਹਾਈਆਂ ਦਿੰਦਾ? ਮਤਲਬ ਕੀ ਪੁਲਿਸ ਚਾਹੁੰਦੀ ਹੈ ਕਿ ਆਪ ਬੰਦੂਕ ਚੁੱਕ ਕੇ ਉਹਨਾਂ ਦੇ ਦੁਆਲੇ ਹੋ ਜਾਂਦਾ? ਔਰ ਤੁਸੀਂ ਵੱਡੀ ਗੱਲ ਵੇਖੋ ਫੇਲੀਅਰ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਦਾ ਮਾਹੌਲ ਚੱਲ ਰਿਹਾ ਸੀ, 12 ਦਾ ਬਲੈਕ ਆਊਟ ਸੀ, ਉਹ ਵੀਡੀਓ ਕੱਢੀ ਦੂਜੀ, ਜਦੋਂ ਆ ਕੇ ਗੋਲੀਆਂ ਮਾਰ ਕੇ ਜਾਂਦੇ ਇੱਥੇ ਆ ਸਾਹਮਣੇ ਵਾਲੇ ਗੇਟ ਤੇ। ਤੁਸੀਂ ਜਿਹੜਾ ਲਾਅ ਐਂਡ ਆਰਡਰ ਦਾ ਇੱਕ ਤੋਂ ਵੱਡਾ ਕੋਲੈਪਸ ਕੀ, ਲੋਕ ਘਰਾਂ 'ਚ ਵੜੇ ਆ, ਸੜਕ ਤੇ ਕੋਈ ਫਿਰਦਾ ਨਹੀਂ, ਪੁਲਿਸ ਕੋਲੋਂ ਤਾਂ ਨਹੀਂ ਇਨਸ਼ੋਰ ਹੁੰਦਾ। ਔਰ ਇੱਥੇ ਇੱਕ ਐਸਐਚਓ ਸਾਹਿਬ ਨੇ, ਉਹਨਾਂ ਦੀ ਫੋਟੋ ਵਿਖਾਇਓ ਜੀ, ਹਰਚੰਦ ਸਿੰਘ। ਜਦ ਹਰਜਿੰਦਰ ਸਿੰਘ ਬਾਹਮਣ ਐਮਸੀ ਸਾਹਿਬ ਉਹਦੇ ਕੋਲ ਸ਼ਿਕਾਇਤ ਲੈ ਕੇ ਗਏ, ਅੱਗੇ ਉਹ ਐਸਐਚਓ ਸਾਹਿਬ ਕਹਿੰਦੇ ਮੇਰੀ ਤੇ ਤੇਰੀ ਰਾਸ਼ੀ ਨਹੀਂ ਮਿਲਦੀ। ਹਰਚੰਦ ਸਿੰਘ ਕਹਿੰਦਾ ਕਿ ਤੇਰੀ ਮੈਂ ਗੱਲ ਦੀ ਸੁਣਵਾਈ ਨਹੀਂ ਕਰ ਸਕਦਾ। ਆ ਮੈਨੂੰ ਨਹੀਂ ਪਤਾ ਸੀਗਾ ਕਿ ਵਰਦੀ ਵਾਲਿਆਂ ਨਾਲ ਪਹਿਲਾਂ ਆ ਉਹ ਵੀਡੀਓ ਹੈ ਜੀ, ਆ ਜਿਹੜੀ ਸਤਨਾਮ ਸਿੰਘ ਦੀ ਗੱਲ। ਪੁਲਿਸ ਹਰ ਗੱਲ ਤੇ ਝੂਠ ਬੋਲ ਰਹੀ ਹੈ।
ਉਹ ਰਿਕਾਰਡਿੰਗ ਵੀ ਕਹਿੰਦਾ ਪਿਆ ਕਿ ਚੰਗੀ ਤਰ੍ਹਾਂ ਕੰਮ ਕਰਕੇ ਆਇਓ।
ਆ ਸੁਣ ਲਿਓ ਜੀ ਇੱਕ ਵਾਰੀ, ਇੱਕ ਉਹ ਫੋਟੋ ਵਿਖਾਈ ਹਰਚੰਦ, ਚੰਗੀ ਤਰ੍ਹਾਂ ਕੰਮ ਕਰਕੇ ਆਓ। ਕਿਸੇ ਦੇ ਬੂਹੇ 'ਚ ਗੋਲੀਆਂ ਮਾਰੇ, ਗੋਲੀਆਂ ਆਰ ਪਾਰ ਹੋ ਰਹੀਆਂ ਤੇ ਪੁਲਿਸ ਹਾਲੇ ਵੀ ਸੁੱਤੀ ਹੈ।
ਫਿਰ ਉਹ ਮੁੜ ਕੇ ਆਏ।
ਔਰ ਮੈਂ ਪੁਲਿਸ ਦੀ ਬੇਸ਼ਰਮੀ ਦੀ ਹੈਰਾਨਗੀ ਵਾਲੀ ਗੱਲ ਹੈ ਜੀ। ਕਹਿੰਦੇ ਜੀ ਗੈਂਗ ਰਾਈਵਲਰੀ ਹੈ। ਕਿਹੜੀ ਗੈਂਗ ਹੈ ਜੀ? ਜੇ ਰਾਈਵਲਰੀ ਹੈ ਫਿਰ ਤਾਂ ਤੁਹਾਨੂੰ ਪਹਿਲਾਂ ਤਾਂ ਦੱਸੋ ਕਿਹੜੀ ਗੈਂਗ ਵਾਰ 'ਚ ਹਿੱਸਾ ਰਿਹਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਹੁਣ ਝੂਠ ਹੀ ਬੋਲੀ ਜਾਓਗੇ, ਹਰ ਬੰਦੇ ਨੂੰ ਬਦਨਾਮ ਤੇ ਜਲੀਲ ਕਰੋਗੇ ਬਾਅਦ 'ਚ। ਔਰ ਉਸ ਨੇ ਆ ਉਹਦੀ ਆ ਮੈਸੇਜ ਹੈ ਜੀ, ਮੈਸੇਜ ਤੋਂ ਪਹਿਲਾਂ ਉਹ ਵਿਖਾਇਆ ਜੀ, 12 ਰਾਤ ਉਹਦੀ ਘਰੇ ਗੋਲੀ ਚੱਲਦੀ ਹੈ ਜੀ। ਆ ਮੈਂ ਮੈਸੇਜ ਮੇਰੇ ਕੋਲ ਨਹੀਂ, ਮੈਂ ਇੱਕ ਮਿੰਟ ਆ ਤੁਸੀਂ ਵੇਖ ਲਿਓ, ਮੈਂ ਵਿਦ ਪ੍ਰੂਫ ਸਾਰੀ ਗੱਲਾਂ ਕਰੂੰਗਾ, ਬਗੈਰ ਕਰਦਾ ਨਹੀਂ। ਆ ਲਿਖੋ ਜੀ, ਆ
ਹਾਂ,
ਜੰਡਿਆਲਾ ਨਿਊਜ਼, ਮਤਲਬ ਜਿੰਨੇ ਵੀ ਨਾਮੀ ਪੱਤਰਕਾਰ ਨੇ ਇਸ ਗਰੁੱਪ 'ਚ ਜੁੜੇ ਆ, ਉਹਨੇ ਬਾਹਮਣ ਨੇ ਰਾਤ 2:12 ਵਜੇ AM ਆਪਦੀ ਆਡੀਓ ਪਾਉਂਦਾ, ਜਦੋਂ ਘਰੇ ਵਾਪਸ ਆਉਂਦਾ ਉਹਨੂੰ ਪਤਾ ਲੱਗਦਾ ਤੇ ਗੋਲੀਆਂ ਚੱਲੀਆਂ, ਉਹਨੇ ਮੈਸੇਜ ਪਾਇਆ, ਇਹ 12 ਰਾਤ 13 ਸਵੇਰ ਆ। ਚਲਾਇਓ ਜੀ ਆਡੀਓ, ਆ ਰਹੀ ਆਡੀਓ।
ਤੇ ਆਹ ਦੇਖੋ, ਮੇਰੇ ਬੂਹੇ ਅਗਾੜੀ ਗੋਲੀਆਂ ਚਲਾ ਕੇ ਗਏ। ਮੇਰੇ ਹਿਸਾਬ ਨਾਲ ਘਰੋਂ ਲੈ ਗਏ ਸਾਰੇ। ਆਹ ਦੇਖੋ ਕੀ ਬਣਨ ਡਿਆ ਲਾਉਣ।
ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਲਾਅ ਐਂਡ ਆਰਡਰ? ਉਹਦੇ ਘਰ ਆ ਕੇ ਦਾਤਰ ਵੀ ਮਾਰਤੇ, ਗੋਲੀਆਂ ਵੀ ਚਲਾਤੀ, ਇੱਕ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ। ਫੇਰ ਆ ਕੇ ਸਾਹਮਣੇ ਬੂਹੇ ਦੇ ਸਿੱਧੀਆਂ ਗੋਲੀਆਂ ਮਾਰੀਆਂ। ਤੁਸੀਂ ਹਲੇ ਤੱਕ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਰਹੇ। ਫਿਰ ਉਹਨੇ ਐਸਐਸਪੀ ਸਾਹਿਬ ਨੂੰ ਆ ਮੈਸੇਜ ਪਾਇਆ, ਮੈਂ ਪੜ੍ਹ ਕੇ ਸੁਣਾ ਦਿੰਨਾ। ਮੈਂ ਹਰਜਿੰਦਰ ਸਿੰਘ ਬਾਹਮਣ, ਕੌਂਸਲਰ ਵਾਰਡ ਨੰਬਰ 3 ਜੰਡਿਆਲਾ ਗੁਰੂ ਤੋਂ ਹਾਂ। ਮੈਂ ਆਪ ਜੀ ਨੂੰ ਸੂਚਿਤ ਕਰ ਰਿਹਾ ਹਾਂ ਕਿ ਪਿਛਲੇ ਥੋੜੇ ਸਮੇਂ ਤੋਂ ਮੇਰੇ ਪਰਿਵਾਰ ਦਾ ਯਾਰ ਆ ਪੜ੍ਹਦੇ ਯਾਰ ਤੂੰ। ਹਾਂ, ਮੇਰੇ ਪਰਿਵਾਰ ਦੇ ਮਹੱਲੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨਾਲ ਲੜਾਈ ਝਗੜਾ ਚੱਲ ਰਿਹਾ ਹੈ, ਜਿਸ ਚੱਲ ਰਿਹਾ ਸੀ। ਉਹ ਲੋਕ ਮੇਰੇ ਮਹੱਲੇ ਦੇ ਹੋਣ ਨਾਤੇ ਕੋਲ ਰਹਿੰਦੇ ਸੀ ਅਤੇ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਸਾਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਸੀ, ਜਿਸ ਦੀ ਮੈਂ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤੀ ਹੋਈ ਹੈ, ਪਰ ਪੁਲਿਸ ਵੱਲੋਂ ਕੋਈ ਢੁਕਵਾਂ ਜਵਾਬ ਮੈਨੂੰ ਨਹੀਂ ਦਿੱਤਾ ਗਿਆ। ਕੁਝ ਦਿਨ ਪਹਿਲਾਂ ਵੀ ਮੇਰੇ ਭਰਾ ਦੇ ਘਰ ਦੇ ਗੇਟ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਸੀ। ਉਸ ਵਕਤ ਵੀ ਪੁਲਿਸ ਨੂੰ ਸੂਚਿਤ ਕੀਤਾ ਸੀ। ਹੁਣ ਵੀ ਬੀਤੀ ਰਾਤ ਫਿਰ ਉਹਨਾਂ ਬੰਦਿਆਂ ਨੇ, 15-20 ਜਾਣਿਆਂ ਨੇ ਇਕੱਠੇ ਹੋ ਕੇ ਮੇਰੇ ਪਰਿਵਾਰ ਉੱਪਰ ਗੋਲੀਆਂ ਚਲਾ ਦਿੱਤੀਆਂ। ਮੇਰੇ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਅਤੇ ਸੱਟਾਂ ਲਾਉਣ ਤੋਂ ਬਾਅਦ ਮੇਰੇ ਘਰ ਦੇ ਗੇਟ ਤੇ ਗੋਲੀਆਂ ਤੱਕ ਮਾਰੀਆਂ ਗਈਆਂ। ਮੇਰੇ ਪੁਲਿਸ ਨੂੰ ਵਾਰ-ਵਾਰ ਫੋਨ ਕਰਨ ਅਤੇ ਇੱਕ ਜ਼ਿੰਮੇਵਾਰ ਕਾਉਂਸਲਰ ਹੋਣ ਦੇ ਬਾਵਜੂਦ ਵੀ ਪੁਲਿਸ 1.5 ਘੰਟੇ ਬਾਅਦ ਆਈ। ਮੈਂ ਹਮਲਾ ਕਰਨ ਵਾਲਿਆਂ ਸਾਰੇ ਬੰਦਿਆਂ ਦੇ ਨਾਮ ਤੱਕ ਪਛਾਣ ਕਰਕੇ ਪੁਲਿਸ ਨੂੰ ਦੱਸ ਦਿੱਤੇ ਹਨ, ਪਰ ਅਜੇ ਤੱਕ ਕੋਈ ਢੁਕਵੀਂ ਕਾਰਵਾਈ ਨਹੀਂ ਹੋਈ। ਮੈਂ ਆਪ ਜੀ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਅਗਰ ਮੇਰੇ ਅਤੇ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਸ ਦੀ ਜ਼ਿੰਮੇਵਾਰੀ ਉਹ ਹਮਲਾਵਰ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ। ਇਹ ਐਸਐਸਪੀ ਸਾਹਿਬ ਨੂੰ ਮੈਸੇਜ ਹੈ ਇਹਦਾ। ਹੁਣ ਦੱਸੋ ਬੰਦਾ ਕੀ ਕਰੇ ਜੀ? ਹੁਣ ਇਹ ਕੱਲ ਕਹਿ ਰਿਹਾ ਜੀ ਕਿ ਨਹੀਂ ਜੀ, ਇਹਨੇ ਤਾਂ ਸਾਨੂੰ ਕਦੇ ਦੱਸਿਆ ਨਹੀਂ।
ਇਹ ਕਦੋਂ ਕੀਤਾ ਸੀ ਜੀ? ਇਹ ਕਦੋਂ ਕੀਤਾ?
ਇਹ ਮੈਸੇਜ ਹੈ ਜੀ, ਕਿਹੜੀ ਤਰੀਕ ਹੈ?
14 ਤਰੀਕ ਦਾ ਜੀ। 14 ਨੂੰ ਕੀਤਾ ਨਾ?
ਨਹੀਂ, ਇਹ ਹੈਗਾ ਜੀ 20 ਫਰਵਰੀ,
20 ਫਰਵਰੀ ਰਾਤ ਦੀ ਦਿਨ ਗੋਲੀ ਚਲਾਈ ਬੂਆਂ 'ਚ।
20 ਫਰਵਰੀ ਦਾ ਜੀ, 20।
ਜਦੋਂ ਪਹਿਲਾਂ ਇਹਦੇ ਘਰ ਗੋਲੀ ਚਲਾਈ ਹੈ ਇਹਦੇ ਭਰਾ ਦੇ। ਉਸ ਤੋਂ ਬਾਅਦ ਤਾਂ ਅੱਡ ਸ਼ਿਕਾਇਤ ਦਿੱਤੀ ਆ ਹਰਚੰਦ ਸਿੰਘ ਨੂੰ, ਜਦੋਂ ਹਰਚੰਦ ਸਿੰਘ ਕਹਿੰਦਾ ਮੇਰੀ ਤਾਂ ਤੇਰੀ ਰਾਸ਼ੀ ਨਹੀਂ ਮਿਲਦੀ। ਦੱਸੋ ਹੁਣ ਤੁਹਾਡੇ ਨਾਲ ਰਾਸ਼ੀ ਕੌਣ ਮਿਲਾਊ ਜੀ? ਤੁਹਾਡੀ ਤਾਂ ਲਗਭਗ ਸਾਰੇ ਪੰਜਾਬ ਨਾਲ ਹੀ ਨਹੀਂ ਮਿਲ ਰਹੀ ਪੁਲਿਸ ਦੀ।
ਐਸਐਸਪੀ ਸਾਹਿਬ ਦਾ
ਲਾਅ ਐਂਡ ਆਰਡਰ ਦੇ ਹਾਲਾਤ ਹੈ। ਹੁਣ ਤੁਸੀਂ ਕੱਲ ਵੇਖੋ ਕੀ ਹੋਇਆ। ਇਹ ਨਾਲ ਸੀ ਜੀ, ਪਰਿਵਾਰ ਨਾਲ ਹੈ। ਛੇਹਰਟਾ ਸਾਹਿਬ ਐਤਵਾਰ ਦੇ ਦਿਨ ਤੁਸੀਂ ਆਪ ਹੀ ਜਾ ਕੇ ਪਤਾ ਕਰ ਲਓ ਰਸ਼ ਕਿੰਨਾ ਹੁੰਦਾ। 100 200 ਵੱਧ ਬੰਦਾ ਮੌਕੇ ਤੇ ਸੀ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਲੋਕ ਆ। 7-8 ਬੰਦੇ, ਜਿਹੜਾ ਬੰਦਾ ਹਰਜਿੰਦਰ ਸਿੰਘ ਛੇਤੀ ਕਿਤੇ ਆਪਦੇ ਘਰੋਂ ਨਹੀਂ ਨਿਕਲਦਾ ਸੀਗਾ ਕਿਉਂਕਿ ਉਹਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ ਸੀ, ਉਹਨੂੰ ਪਤਾ ਸੀ ਮੈਨੂੰ ਮਾਰਨਾ ਇਹਨਾਂ ਨੇ, ਉਹ ਆਪਣਾ ਬਚਾਅ ਕਰ ਰਿਹਾ ਸੀਗਾ। ਕੱਲ ਇਸ ਭਰਾ ਦੀ, ਕਿਉਂਕਿ ਕੱਲ ਇੰਗੇਜਮੈਂਟ ਸੈਰੇਮਨੀ ਸੀ, ਆਪਦੇ ਪਰਿਵਾਰ 'ਚ ਗਿਆ ਔਰ ਇੱਥੋਂ ਜਿਹੜੇ ਗਏ ਆ ਘੱਟੋ ਘੱਟ 2-3 ਨਿਆਣੇ ਜੀ, 8-10 ਲੇਡੀਜ਼, 4-5 ਬੰਦੇ ਖੁਸ਼ੀ-ਖੁਸ਼ੀ ਆਪਦੇ ਪ੍ਰੋਗਰਾਮ ਗਏ ਆ। ਉੱਥੇ ਪ੍ਰੋਗਰਾਮ ਕੀਤਾ, ਗੁਰੂ ਘਰ ਨਤਮਸਤਕ ਹੋਏ ਆ, ਬਾਹਰ ਆਏ ਆ ਔਰ ਉੱਥੇ 100-150 ਬੰਦਿਆਂ ਦੇ ਵਿੱਚ 7-8 ਹਮਲਾਵਰਾਂ ਨੇ ਸਿੱਧੇ ਲਿਆ ਕੇ ਗੋਲੀ ਮਾਰੀ ਆ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕਿਹੜਾ ਲਾਅ ਐਂਡ ਆਰਡਰ? ਬੇਸ਼ਰਮ ਹੋ ਯਾਰ ਤੁਸੀਂ ਤਾਂ। ਮਗਰੋਂ ਤੁਸੀਂ ਕਹਿੰਦੇ ਹੋ ਅੱਜ ਤੁਸੀਂ ਐਡੇ ਬੇਸ਼ਰਮੀ ਕਿ ਕੱਲ 3 ਐਸਐਸਪੀ ਬਿਠਾ ਕੇ, ਐਸਪੀ, ਇੱਕ ਵਾਲੀਆ ਡੀਸੀਪੀ ਸਾਹਿਬ, ਇੱਕ ਉਹ ਦੂਜਾ ਉਹ ਜਿਹੜਾ ਉਹਦਾ ਨਰੈਣੂ ਦਾ, ਜਿਹੜਾ ਨਰੈਣ ਸਿੰਘ ਚੌੜੇ ਦਾ ਸਾਥੀ ਹੈ ਹਰਪਾਲ ਰੰਧਾਵਾ, ਇਹ ਜਿਹੇ ਲੋਕਾਂ ਨੂੰ ਬਹਿ ਕੇ ਤੁਸੀਂ ਪ੍ਰੈਸ ਕਾਨਫਰੰਸਾਂ ਕਰਾਉਂਗੇ?
ਹਰਪਾਲ ਸਿੰਘ।
ਔਰ ਉਹੋ ਜਿਹਾ ਬੇਸ਼ਰਮ ਮੰਤਰੀ ਧਾਲੀਵਾਲ ਜਾਂ ਇਹਦੀ ਮਾਂ ਤੇ ਨਾਲ ਇੱਥੇ ਆ ਕੇ ਪਰਿਵਾਰ ਨਾਲ ਕੀ ਇਹਨਾਂ ਬੱਚਿਆਂ ਨਾਲ ਗੱਲ ਕਰਨ ਦੇ ਜੋਗਾ ਹੈ ਧਾਲੀਵਾਲ? ਅੱਜ ਮਾਰਦੇ ਰਹਿੰਦੇ ਹੋ ਗੱਲਾਂ ਫਜ਼ੂਲ ਦੀਆਂ, ਹਰ ਗੱਲ ਤੇ ਤੁਸੀਂ ਸਿਆਸਤ ਕਰਦੇ ਹੋ। ਪਿਛਲੀਆਂ ਸਰਕਾਰਾਂ ਜ਼ਿੰਮੇਵਾਰ, ਪਿਛਲੀਆਂ ਸਰਕਾਰਾਂ ਜ਼ਿੰਮੇਵਾਰ। ਉਹ ਸਰਕਾਰਾਂ ਨੂੰ ਗਿਆਂ ਨੂੰ 8 ਸਾਲ ਹੋ ਗਏ ਆ, ਤੁਸੀਂ ਆਪ ਦੀ ਗੱਲ ਕਰੋ। ਹਰ ਗੱਲ ਨੂੰ ਤੁਸੀਂ ਪਰਦੇ ਨਹੀਂ ਪਾ ਸਕਦੇ ਗੱਲ ਕਹਿ ਕੇ।
8 ਸਾਲ ਪਹਿਲਾਂ ਤਾਂ ਇਹੋ ਜਿਹਾ ਵਾਕਿਆ ਹੀ ਨਹੀਂ ਇਹ ਹੋਇਆ ਜਿਹੜਾ ਤੁਸੀਂ ਜ਼ਿਕਰ ਕਰੀ ਜਾਂਦੇ ਹੋ। ਔਰ ਐਡਾ ਬੇਸ਼ਰਮ ਬੰਦਾ ਕਿ ਇੱਕ ਵਜ਼ੀਰ ਜਿਹਨੂੰ ਇੱਲ ਕੁੱਕੜ ਦਾ ਨਹੀਂ ਪਤਾ ਸਾਰੇ ਇਨਸੀਡੈਂਟ ਦਾ, ਉਹਨੇ ਜੀ ਕਰਤਾ ਇਹ ਤਾਂ ਰਾਈਵਲਰੀ ਹੈ ਜੀ, ਗੈਂਗ ਰਾਈਵਲਰੀ ਹੈ। ਕਿਹਦੇ ਨਾਲ ਕਿਹੜੀ ਗੈਂਗ ਰਾਈਵਲਰੀ ਹੈ? ਦੱਸੋ ਕਿਹੜਾ ਪਰਚਾ ਤੁਸੀਂ ਦਰਜ ਕੀਤਾ ਰਜਿੰਦਰ ਸਿੰਘ ਤੇ? ਅੱਜ ਤੁਸੀਂ ਉਹਨੂੰ ਪਹਿਲਾਂ ਤਾਂ ਉਹਨੂੰ ਹਿਫਾਜ਼ਤ ਨਹੀਂ ਦੇ ਸਕੇ ਉਹਦੇ ਪਰਿਵਾਰ ਨੂੰ, ਅੱਜ ਉਹ ਜਦ ਮਰ ਗਿਆ, ਮਾਰਤਾ ਗਿਆ, ਤੁਹਾਡੀ ਨਲਾਇਕੀ ਕਰਕੇ ਤੁਸੀਂ ਉਹਨੂੰ ਬਦਨਾਮ ਕਰਨ ਤੁਰ ਪਏ ਹੋ ਕਿ ਇਹ ਇਹੀ ਰਹਿ ਗਈ ਹੈ ਪੁਲਿਸ ਪ੍ਰਸ਼ਾਸਨ। ਔਰ ਅੱਜ ਸੀਪੀ ਪਤਾ ਨਹੀਂ ਕਿੱਡੇ ਬੇਸ਼ਰਮ ਲੋਕ ਹੈ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਕਿ ਅਸੀਂ ਜੀ ਇੱਕ ਨੂੰ ਮਾਰਤਾ ਤੇ ਤਿੰਨ ਫੜ ਲਏ ਹੀ ਕਿਹਾ ਨਾ, ਮੈਨੂੰ ਹੁਣ ਪੂਰਾ ਤਾਂ ਪਤਾ ਨਹੀਂ। ਤੇ ਪਹਿਲਾਂ ਕਿਉਂ ਨਾ ਫੜਿਆ ਜੀ? ਇੱਕ ਨੂੰ ਜ਼ਖਮੀ ਕੀ, ਜ਼ਖਮੀ ਤਾਂ ਇੱਕ ਡਰਾਮਾ ਚੱਲ ਪਿਆ ਜੀ, ਲੱਤ 'ਚ ਗੋਲੀ ਮਾਰਦੇ ਆ। ਇਹ ਪੱਕਾ ਹੀ ਇੱਕ ਇਹਨਾਂ ਦਾ ਟ੍ਰੈਂਡ ਬਣ ਗਿਆ। ਮਗਰ ਮੈਂ ਪੁੱਛਣਾ ਚਾਹੁੰਦਾ, ਜੇ ਪਹਿਲਾਂ ਜਾਗਦੇ ਹੁੰਦੇ, ਜੇ ਉਦੋਂ ਪੋਲੀਟੀਕਲ ਦਖਲ ਨਾ ਹੁੰਦਾ ਸਰਕਾਰਾਂ ਦਾ, ਤੇ ਅੱਜ ਹਰਜਿੰਦਰ ਸਿੰਘ ਵੀ ਇਹਨਾਂ ਬੱਚਿਆਂ ਦੇ ਵਿੱਚ ਬੈਠਿਆ ਹੁੰਦਾ, ਆਪਦੀ ਮਾਂ ਦੇ ਕੋਲ ਬੈਠਿਆ ਹੁੰਦਾ, ਆਪਦੇ ਘਰ ਵਾਲੀ ਦੇ ਨਾਲ ਬੈਠਿਆ ਹੁੰਦਾ। ਵਾਏ ਇਹ ਬਾਅਦ ਚ ਕਿਉਂ? ਬਾਅਦ ਚ ਹੁਣ ਰੌਲਾ ਨਾ ਪੈ ਜੇ। ਇਹਨਾਂ ਨੂੰ ਆ ਕੇ ਇਹਨਾਂ ਨਾਲ ਦੁੱਖ ਸਾਂਝਾ ਕਰਨ ਦੀ ਜਗ੍ਹਾ ਇਹਨਾਂ ਨੂੰ ਕਹਿ ਰਿਹਾ ਭਾਈ, ਇਹਨਾਂ ਦੇ ਪੁਲਿਸ ਦਾ ਕੱਲਾ ਜ਼ੋਰ ਇਸ ਗੱਲ ਤੇ ਹੈ ਕਿ ਮਿੰਟੋ ਮਿੰਟੀ ਸੰਸਕਾਰ ਹੋ ਜੇ, ਜਦੋਂ ਸੰਸਕਾਰ ਹੋ ਜੇ ਤੇ ਕੰਮ ਠੰਡਾ ਪੈ ਜੇ।